ਇਹ ਜਿਹੜਾ ਨਲਾਸ ਖੁਰਦ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਹੋਇਆ ਕਾਂਗਰਸ ਸਰਕਾਰ ਦੇ ਟਾਈਮ ਵੇਲੇ, ਜਿਹੜਾ ਵੀ ਕੰਮ ਹੋਇਆ ਹੈ ਸਾਰਾ ਮਿਲੀ ਭੁਗਤ ਨਾਲ ਹੋਇਆ ਹੈ, ਕਿਉਂਕਿ ਉਸ ਟਾਈਮ ਹਰਦਿਆਲ ਸਿੰਘ ਕੰਬੋਜ ਇੱਥੇ ਐਮਐਲਏ ਹੁੰਦਾ ਸੀ ਤੇ ਜਿਹੜਾ ਮਾਸਟਰਮਾਈਂਡ ਮੈਂ ਇਹ ਕਹਿ ਸਕਦਾ ਵੀ ਉਹ ਹਰਦਿਆਲ ਸੀਗਾ। ਤੇ ਵਿਜੀਲੈਂਸ ਤੋਂ ਇਹਦੀ ਇਨਕੁਆਇਰੀ ਕਰਕੇ ਇਹ ਹਰਦਿਆਲ ਦਾ ਨਾਮ ਵਿੱਚ ਪਾਇਆ ਜਾਵੇ। ਕਿਉਂ? ਕਿਉਂਕਿ ਮਾਸਟਰਮਾਈਂਡ ਇਹਦੇ 'ਚ ਹਰਦਿਆਲ ਸਿੰਘ ਕੰਬੋਜ ਹੈਗਾ। ਆਮ ਆਦਮੀ ਪਾਰਟੀ ਦੀ ਜਿਹੜੀ ਵਿਧਾਇਕ ਹੈ ਨੀਨਾ ਮਿੱਤਲ ਤੇ ਹਰਦਿਆਲ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇਹ ਦੋਵੇਂ ਰਲੇ ਹੋਏ ਨੇ। ਇਹ ਉੱਥੇ ਵਿਸ਼ਵਾਸ ਦਿਵਾ ਕੇ ਆਈ ਸੀ ਵੀ ਮੇਰੀ ਸਰਕਾਰ ਆ ਜਾਵੇ, ਮੇਰਾ ਸਭ ਤੋਂ ਪਹਿਲਾਂ ਜਿਹੜਾ ਕੰਮ ਹੋਏਗਾ ਮੈਂ ਹਰਦਿਆਲ ਤੇ ਇਸ ਪੰਚਾਇਤ ਤੇ ਪਰਚਾ ਕਰਾਵਾਂਗੀ। ਸਰਕਾਰ ਜਿਹੜੀ ਅੱਜ ਦੀ ਡੇਟ ਤੇ ਐਮਐਲਏ ਨੀਨਾ ਮਿੱਤਲ ਹੈ ਉਹ ਵੀ ਲੁੱਟ ਰਹੀ ਹੈ। ਤੇ ਇਹ ਤਾਂ ਦੇਖੋ ਇੱਕ ਪਿੰਡ ਦਾ ਕਰੋੜਾਂ ਦਾ ਘਪਲਾ ਹੈ, 30-35 ਕਰੋੜ ਦਾ ਘਪਲਾ ਇੱਕ ਪਿੰਡ ਦਾ।
ਤੇ ਸਾਡੇ ਪਿੰਡ ਵਿੱਚ 33 ਕਰੋੜ ਦਾ ਘਪਲਾ ਜੋ ਮਾਨਯੋਗ ਹਾਈ ਕੋਰਟ ਨੇ ਕੱਢਿਆ ਕਿਹਾ ਏ, ਘਪਲਾ ਵੀ ਉਸ ਪੈਸੇ ਦਾ ਹੋਇਆ ਏ ਜਿਹਦੇ ਉੱਤੇ ਮਾਨਯੋਗ ਹਾਈ ਕੋਰਟ ਦੀ ਸਟੇਅ ਲੱਗੀ ਹੋਈ ਸੀਗੀ। ਤੇ ਹੁਣ ਜਿਹੜੀ FIR ਦਰਜ ਹੋਈ ਆ, ਇਹਦੇ ਵਿੱਚ ਪੂਰੇ ਬੰਦਿਆਂ ਦੇ ਨਾਮ ਨਹੀਂ ਹੈਗੇ ਔਰ ਇਸ ਨਾਲ ਨਾਲੇ ਇਸ ਵਿੱਚ ਕਿਆ ਬਹੁਤ ਸਰਕਾਰੀ ਅਫਸਰ ਔਰ ਹੋਰ ਵੀ ਬੰਦੇ ਜੁੜੇ ਹੋਏ ਨੇ, ਕਿਉਂਕਿ ਇਕੱਲਾ ਸਰਪੰਚ ਦੇ ਹੱਥ ਵਿੱਚ ਇੰਨੀ ਪਾਵਰ ਨਹੀਂ ਕਿ ਉਹ 33 ਕਰੋੜ ਰੁਪਇਆ ਕਢਵਾ ਲਵੇ।
ਬਹੁਤ ਹੀ ਸਤਿਕਾਰਯੋਗ ਡੈਮੋਕ੍ਰੇਸੀ ਦੇ ਚੌਥੇ ਥੰਮ੍ਹ, ਵੱਖ-ਵੱਖ ਨਿਊਜ਼ ਏਜੰਸੀਜ਼ ਤੋਂ, ਵੱਖ-ਵੱਖ ਅਖਬਾਰਾਂ ਤੋਂ ਇੱਥੇ ਪਹੁੰਚੇ ਹੋਏ ਸਾਡੇ ਸਾਰੇ ਰਿਪੋਰਟਰ ਸਾਹਿਬਾਨ, ਪੱਤਰਕਾਰ ਸਾਹਿਬਾਨ, ਅੱਜ ਜਿਹੜੀ ਪ੍ਰੈਸ ਕਾਨਫਰੰਸ ਵਿੱਚ ਆਪਾਂ ਇੱਥੇ ਰੱਖੀ ਹੋਈ ਹੈ, ਜੋ ਖਬਰ ਪਿੱਛੇ ਜੇ ਨਲਾਸ ਪਿੰਡ ਤੋਂ ਚੱਲ ਰਹੀ ਹੈ, ਜਿੱਥੇ ਕਰੋੜਾਂ ਦਾ ਘਪਲਾ ਉਜਾਗਰ ਹੋਇਆ ਔਰ FIR ਵੀ ਹੋਈ ਹੈ, ਅੱਜ ਉਸ ਸੰਬੰਧ ਦੇ ਵਿੱਚ ਆਪਾਂ ਇੱਥੇ ਇਹ ਪ੍ਰੈਸ ਕਾਨਫਰੰਸ ਰੱਖੀ ਹੈ। ਮੇਰੇ ਨਾਲ ਸਾਡੇ ਹਲਕਾ ਰਾਜਪੁਰਾ ਤੋਂ ਮੇਰੇ ਵੱਡੇ ਭਰਾ BJP ਦੇ ਇੰਚਾਰਜ ਜਗਦੀਸ਼ ਜੱਗਾ ਜੀ, ਸਾਡੇ ਮੰਡਲ ਦੇ ਪ੍ਰਧਾਨ ਐਡਵੋਕੇਟ ਚੌਧਰੀ ਸਾਹਿਬ, ਨਰਿੰਦਰ ਪਟਿਆਲ ਜੀ, ਕਿਸਾਨ ਯੂਨੀਅਨ ਦੇ ਵਿੰਗ ਦੇ ਸਾਡੇ BJP ਦੇ ਜ਼ਿਲ੍ਹਾ ਪ੍ਰਧਾਨ ਦਲਬੀਰ ਸਿੰਘ ਜੀ, ਬਬਲਾ ਜੀ, ਇਕਬਾਲ ਸਿੰਘ ਜੀ ਐਡਵੋਕੇਟ ਔਰ ਸਾਡੇ ਨਲਾਸ ਪਿੰਡ ਤੋਂ ਅੱਜ ਕੁਝ ਸਾਡੇ ਪਤਵੰਤੇ ਸੱਜਣ ਵੀ ਅੱਜ ਇੱਥੇ ਪਹੁੰਚੇ ਹੋਏ ਹੈ। ਮੈਂ ਪਹਿਲਾਂ ਤੁਹਾਡਾ, ਸਾਡੇ ਪੱਤਰਕਾਰ ਭਰਾਵਾਂ ਦਾ ਔਰ ਸਾਰੇ ਇਹਨਾਂ ਵੀਰਾਂ ਦਾ ਇੱਥੇ ਪਹੁੰਚਣ 'ਤੇ ਮੈਂ ਧੰਨਵਾਦ ਕਰਦਾ, ਸਵਾਗਤ ਕਰਦਾ। ਸੋ ਜਿਹੜੀ ਅੱਜ ਇਹ ਪ੍ਰੈਸ ਕਾਨਫਰੰਸ ਨਲਾਸ ਖੁਰਦ ਦੇ ਵਿੱਚ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਘਪਲਾ ਜਿਹੜਾ ਬਹੁਤ ਵੱਡਾ ਕਰੋੜਾਂ ਦੇ ਵਿੱਚ ਜਿਹੜਾ ਘਪਲਾ ਹੋਇਆ ਉਹਦੇ ਬਾਰੇ ਉਸ ਸੰਬੰਧ ਦੇ ਵਿੱਚ ਅਸੀਂ ਰੱਖੀ ਹੈ। ਔਰ ਇਹਦੇ ਵਿੱਚ ਜਿੱਥੇ ਵੱਖ-ਵੱਖ ਅਧਿਕਾਰੀਆਂ ਦੀ ਸ਼ਮੂਲੀਅਤ ਆਈ ਹੈ, ਵੱਖ-ਵੱਖ ਹੋਰ ਬੰਦਿਆਂ ਦੀ, ਪੰਚਾਇਤ ਦੀ ਆਈ ਹੈ, ਪ੍ਰਧਾਨ ਜੀ ਤੁਹਾਨੂੰ ਡਿਟੇਲ ਦੇ ਵਿੱਚ ਦੱਸਣਗੇ, ਕਿਉਂਕਿ ਜਿਹੜਾ ਇਹ ਘਪਲਾ ਹੁੰਦਾ, ਮੈਂ ਸਮਝਦਾ ਸਰਕਾਰ ਦੀ ਸ਼ਹਿ ਤੋਂ ਬਿਨਾਂ ਨਹੀਂ ਹੁੰਦਾ ਜਾਂ ਪੋਲੀਟੀਕਲੀ ਵਿੱਚ ਜਦ ਤੱਕ ਬੰਦੇ ਨਹੀਂ ਇਨਵੋਲਵ ਹੁੰਦੇ, ਉਸ ਤੋਂ ਬਿਨਾਂ ਨਹੀਂ ਇਹ ਘਪਲਾ ਹੁੰਦਾ। ਸੋ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ ਪੰਜਾਬ ਦੇ ਜਿਹੜੇ ਸਾਡੇ ਪ੍ਰਧਾਨ ਹੈ ਸੁਨੀਲ ਜਾਖੜ ਜੀ, ਅਸ਼ਵਨੀ ਸ਼ਰਮਾ ਜੀ, ਅਸੀਂ ਉਹਨਾਂ ਵੱਲੋਂ ਇਹ ਜਿਹੜੇ ਘਪਲਾ ਹੋਇਆ ਇਹਦੀ ਕੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਔਰ ਭਾਰਤੀ ਜਨਤਾ ਪਾਰਟੀ ਨੂੰ ਖਾਸ ਕਰਕੇ ਜਿਹੜੀ ਰਾਜਪੁਰੇ ਦੀ ਇਕਾਈ ਹੈ, ਸਾਨੂੰ ਕਿਸੇ ਵੀ ਹੱਦ ਤੱਕ, ਚਾਹੇ ਸਾਨੂੰ ਧਰਨਾ ਲਾਉਣਾ ਪਏ, ਚਾਹੇ ਸਾਨੂੰ ਰੋਡ ਜਾਮ ਕਰਨਾ ਪਏ, ਰਾਜਪੁਰੇ ਦੇ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਜਿੱਥੇ ਘਪਲਾ ਹੋਇਆ ਉਹਨੂੰ ਅਸੀਂ ਜਿਹੜੇ ਲੋਕਾਂ ਦੇ ਪੈਸੇ ਖਾਧੇ ਗਏ ਹੈ, ਲੋਕਾਂ ਦੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਉਹਦਾ ਇਨਸਾਫ ਅਸੀਂ ਦਿਵਾਉਣ ਲਈ ਅਸੀਂ ਕਿਸੇ ਵੀ ਹੱਦ ਤੱਕ ਜਾਵਾਂਗੇ। ਸੋ ਜਿਹੜੀਆਂ ਅੱਗੇ ਗੱਲਾਂ ਜਾਂ ਜਿਹੜੀ ਹੋਰ ਅੱਗੇ ਕਾਰਵਾਈ ਹੈ, ਮੇਰੇ ਵੱਡੇ ਭਰਾ ਹਲਕਾ ਇੰਚਾਰਜ ਸ਼੍ਰੀ ਜਗਦੀਸ਼ ਜੱਗਾ ਜੀ ਤੁਹਾਡੇ ਨਾਲ ਸਾਂਝੀਆਂ ਕਰਨਗੇ, ਤੁਹਾਨੂੰ ਉਹਦੇ ਬਾਰੇ ਹੋਰ ਵੀ ਡਿਟੇਲ ਦੇ ਵਿੱਚ ਦੱਸਣਗੇ। ਜਗਦੀਸ਼ ਜੱਗਾ।
ਸਭ ਤੋਂ ਪਹਿਲਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ, ਜਿਹੜਾ ਕਿ ਤੁਸੀਂ ਹਮੇਸ਼ਾ ਹੀ, ਮੈਂ ਇਹ ਗੱਲ ਕਹਿ ਸਕਦਾ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਜਦੋਂ ਵੀ ਤੁਹਾਨੂੰ ਛੋਟਾ ਜਿਹਾ ਮੈਸੇਜ ਲੱਗਦਾ ਤੁਸੀਂ ਆਉਂਦੇ, ਤੁਹਾਡਾ ਹੱਥ ਜੋੜ ਕੇ ਸਾਰਿਆਂ ਦਾ ਧੰਨਵਾਦ। ਅਤੇ ਮੇਰੇ ਤੋਂ ਪਹਿਲਾਂ ਸਾਡੇ ਜਨਰਲ ਸੈਕਟਰੀ ਰੁਪਿੰਦਰ ਰੂਪੀ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਵੀ ਅਸੀਂ ਅੱਜ ਪ੍ਰੈਸ ਕਾਨਫਰੰਸ ਕਿਉਂ ਰੱਖੀ ਹੈ। ਇਹ ਜਿਹੜਾ ਨਲਾਸ ਖੁਰਦ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਹੋਇਆ ਕਾਂਗਰਸ ਸਰਕਾਰ ਦੇ ਟਾਈਮ ਵੇਲੇ, ਅਤੇ ਇਸ ਦੇ ਵਿੱਚ ਮੈਂ ਇਹ ਕਹਿ ਸਕਦਾ ਵੀ 10 ਬੰਦਿਆਂ 'ਤੇ ਪਰਚਾ ਦਰਜ ਹੋਇਆ ਅਤੇ ਜਾਂ ਦੋ ਸੈਕਟਰੀ ਨੇ, ਉਹਦੇ ਵਿੱਚ ਪੰਚ ਨੇ, ਸਰਪੰਚ ਨੇ ਅਤੇ ਠੇਕੇਦਾਰ ਨੇ। ਪਰ ਅਸੀਂ ਜਿਹੜਾ ਇਹ ਮਿਲੀ ਭੁਗਤ ਨਾਲ ਇਹ ਜਿਹੜਾ ਵੀ ਕੰਮ ਹੋਇਆ ਸਾਰਾ ਮਿਲੀ ਭੁਗਤ ਨਾਲ ਹੋਇਆ, ਕਿਉਂਕਿ ਉਸ ਟਾਈਮ ਹਰਦਿਆਲ ਸਿੰਘ ਕੰਬੋਜ ਇੱਥੇ MLA ਹੁੰਦਾ ਸੀ, ਉਹਦੀ ਸ਼ਹਿ 'ਤੇ ਅਤੇ ਉਹਦੀ ਮਿਲੀ ਭੁਗਤ ਨਾਲ ਹੋਇਆ। ਅਤੇ ਜਿਹੜਾ ਮਾਸਟਰਮਾਈਂਡ ਮੈਂ ਇਹ ਕਹਿ ਸਕਦਾ ਵੀ ਉਹ ਹਰਦਿਆਲ ਸੀਗਾ। ਇਹ ਉਸ ਵੇਲੇ ਮੈਂ ਇਹ ਵੀ ਗੱਲ ਕਹਿ ਸਕਦਾ, ਹਰਦਿਆਲ ਉਸ ਟਾਈਮ ਇਹ ਗੱਲ ਕਹਿੰਦਾ ਹੁੰਦਾ ਸੀ ਵੀ MLA ਬਗੈਰ ਕੋਈ ਜੁੱਤੀ ਵੀ ਚੋਰੀ ਨਹੀਂ ਕਰ ਸਕਦਾ। ਅਤੇ ਕਰੋੜਾਂ ਦਾ ਘੁਟਾਲਾ ਹੋਇਆ ਅਤੇ ਉੱਥੇ ਇਹਦੇ ਵਿੱਚ MLA ਦਾ ਨਾਂ ਹੀ ਨਹੀਂ ਹੈਗਾ, ਹਰਦਿਆਲ ਦਾ ਨਾਮ ਨਹੀਂ ਹੈ। ਅਤੇ ਸਾਡਾ ਜਿਹੜਾ ਅੱਜ ਮੇਨ ਮਕਸਦ ਹੈ, ਅਤੇ ਅਸੀਂ ਅੱਜ ਤੁਹਾਡੇ ਸਾਹਮਣੇ ਅਸੀਂ ਐਪਲੀਕੇਸ਼ਨ ਹਰਦਿਆਲ ਦੇ ਵੀ ਇਹ ਜਿਹੜਾ ਪਰਚਾ ਦਰਜ ਹੋਇਆ ਇਹਦੇ 'ਚ ਹਰਦਿਆਲ ਦਾ ਨਾਮ ਵਿੱਚ ਪਾਇਆ ਜਾਵੇ। ਅਤੇ ਇਹਦੇ ਵਿੱਚ ਅਸੀਂ CM ਸਾਹਿਬ ਨੂੰ ਇੱਕ ਦਰਖਾਸਤ ਭੇਜ ਰਹੇ ਹਾਂ, ਇੱਕ ਕਾਪੀ ਕਰ ਰਿਹਾ ਉਹਨਾਂ ਨੂੰ, ਆਪਣਾ ਚੀਫ ਮਿਨਿਸਟਰ ਨੂੰ ਹੋ ਗਈ, ਦਾ Director General Vigilance Bureau Punjab ਨੂੰ ਤੇ ਦਾ SSP Vigilance Bureau Patiala ਨੂੰ ਵੀ ਉਹਦਾ ਨਾਮ ਵੀ ਵਿੱਚ ਸ਼ਾਮਲ ਕੀਤਾ ਜਾਵੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜੇ ਗੱਲਾਂ ਮੈਨੂੰ ਪਤਾ ਲੱਗੀਆਂ, ਜਦੋਂ ਇਹ ਇੱਥੇ ਸਪੈਸ਼ਲ ਜੋ ਇਸ ਖਾਸ ਪਿੰਡਾਂ 'ਚ ਜਿਨ੍ਹਾਂ 'ਚ ਫੰਡ ਪਿਆ, ਇਹ ਇਕੱਲਾ ਇਸ ਪਿੰਡ ਦਾ ਘਪਲਾ ਨਹੀਂ ਹੈ, ਹੋਰ ਵੀ ਸਾਡੇ ਹਲਕੇ ਰਾਜਪੁਰੇ 'ਚ ਕਈ ਪਿੰਡਾਂ 'ਚ ਘਪਲਾ ਹੋਇਆ। ਇਹਨੇ ਕੀ ਕੀਤਾ ਹਰਦਿਆਲ ਨੇ, ਇੱਕ ਸਪੈਸ਼ਲ ਸੈਕਟਰੀ ਸੁਨੋ ਤਾਂ ਪਾਤੜੇ ਤੋਂ ਬੁਲਾ ਕੇ, ਇਹਦਾ ਕੋਈ ਰਿਸ਼ਤੇਦਾਰ ਹੈ ਪਤਾ ਨਹੀਂ, ਇਹਦਾ ਕੋਈ ਆਪਣਾ ਖਾਸ ਬੰਦਾ ਸੀ ਰਜਿੰਦਰ ਕੁਮਾਰ, ਉਹਦਾ ਨਾਮ ਵੀ ਵਿੱਚ ਹੈਗਾ, ਉਹਨੂੰ ਸਪੈਸ਼ਲ ਇੱਥੇ ਪੰਜ ਪਿੰਡਾਂ ਦਾ ਇਹ ਸੈਕਟਰੀ ਲਾਇਆ ਗਿਆ, ਜਿਹਦੀ ਦੇਖ ਰੇਖ 'ਚ ਸਾਰਾ ਘਪਲਾ ਹੋਇਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਚੀਫ ਮਿਨਿਸਟਰ ਸਾਹਿਬ ਤੋਂ ਤੇ ਵਿਜੀਲੈਂਸ ਤੋਂ, ਇਹਦੀ ਇਨਕੁਆਇਰੀ ਕਰਕੇ ਇਹ ਹਰਦਿਆਲ ਦਾ ਨਾਮ ਵਿੱਚ ਪਾਇਆ ਜਾਵੇ। ਕਿਉਂ? ਕਿਉਂਕਿ ਮਾਸਟਰ ਮਾਈਂਡ ਇਹਦੇ 'ਚ ਹਰਦਿਆਲ ਸਿੰਘ ਕੰਬੋਜ ਹੈਗਾ। ਤੇ ਮੈਂ ਇਹ ਗੱਲ ਵੀ ਕਹਿ ਸਕਦਾ, ਇਹ ਜਿਹੜੀ ਆਪਣਾ ਸਾਡੀ ਇੱਥੇ ਆਮ ਆਦਮੀ ਪਾਰਟੀ ਦੀ ਜਿਹੜੀ ਵਿਧਾਇਕ ਹੈ ਨੀਨਾ ਮਿੱਤਲ ਤੇ ਹਰਦਿਆਲ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇਹ ਦੋਵੇਂ ਰਲੇ ਹੋਏ ਨੇ। ਇਹ ਨੀਨਾ ਮਿੱਤਲ ਜਦੋਂ ਇਲੈਕਸ਼ਨ ਲੜਨ ਤੋਂ ਪਹਿਲਾਂ ਇਹ ਜੇ ਸਪੈਸ਼ਲ ਕਹਿੰਦੀ ਹੁੰਦੀ ਸੀ ਪਿੰਡਾਂ 'ਚ ਵੀ, ਅੱਜ ਪਿੰਡਾਂ ਦੇ ਮੇਰੇ ਨਾਲ ਲੋਕ ਖੜੇ ਨੇ ਉੱਥੇ ਦੇ, ਉਸ ਪਿੰਡ ਦੇ ਨਲਾਸ ਦੇ, ਇਹ ਉੱਥੇ ਵਿਸ਼ਵਾਸ ਦਿਵਾ ਕੇ ਆਈ ਸੀ ਵੀ ਮੇਰੀ ਸਰਕਾਰ ਆ ਜਾਵੇ, ਮੇਰਾ ਸਭ ਤੋਂ ਪਹਿਲਾਂ ਜਿਹੜਾ ਕੰਮ ਹੋਏਗਾ, ਮੈਂ ਹਰਦਿਆਲ ਤੇ ਤੇ ਇਸ ਪੰਚਾਇਤ ਤੇ ਪਰਚਾ ਕਰਾਵਾਂਗੀ। ਇਹ ਜਿਹੜਾ ਪਰਚਾ ਦਰਜ ਹੋਇਆ, ਸਾਡੇ ਮਾਨਯੋਗ ਹਾਈ ਕੋਰਟ ਦੇ ਨਿਰਦੇਸ਼ਾਂ ਅਨੁਸਾਰ ਹੋਇਆ, ਕੋਈ ਸਰਕਾਰ ਵੱਲੋਂ ਪਰਚਾ ਦਰਜ ਨਹੀਂ ਹੋਇਆ। ਇਸ ਤੋਂ ਸਾਬਤ ਹੁੰਦਾ ਹੈ ਵੀ 3.5 ਸਾਲ ਹੋ ਗਏ ਵੀ ਇਹਨੇ ਕੋਈ ਪਰਚਾ ਨਹੀਂ ਦਰਜ ਕਰਾਇਆ, ਵੀ ਇਹ ਦੋਵੇਂ ਰਲੇ ਹੋਏ ਨੇ। ਮੈਂ ਇਹ ਗੱਲ ਵੀ ਕਹਿ ਸਕਦਾ। ਤੇ ਮੈਂ ਤੁਹਾਡੇ ਰਾਹੀਂ ਮੈਂ ਹਲਕਾ ਰਾਜਪੁਰਾ ਦੇ ਲੋਕਾਂ ਨੂੰ, ਖਾਸ ਤੌਰ ਤੇ ਪਿੰਡਾਂ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਦੇਖੋ, ਜਿਹੜੇ ਵੀ ਬਾਹਰੋਂ ਲੋਕ ਇੱਥੇ ਆ ਰਹੇ ਨੇ, ਉਹ ਸਿਰਫ ਲੁੱਟਣ ਵਾਸਤੇ, ਕੁੱਟਣ ਵਾਸਤੇ ਤੇ ਬਦਲੇ ਦੀ ਰਾਜਨੀਤੀ ਵਾਸਤੇ ਇੱਥੇ ਆ ਰਹੇ ਨੇ। ਮੈਂ ਤੁਹਾਨੂੰ ਹੁਣ ਹੱਥ ਜੋੜ ਕੇ ਬੇਨਤੀ ਕਰਦਾ ਜੀ, ਜਿਹੜੇ ਬਾਹਰੋਂ ਲੋਕ ਆਏ ਹੋਏ ਨੇ, ਤੁਸੀਂ ਦੇਖ ਰਹੇ ਹੋ ਹੁਣ ਵੀ ਲੁੱਟ ਰਹੇ ਨੇ। ਸਰਕਾਰ ਜਿਹੜੀ ਅੱਜ ਦੀ ਡੇਟ ਤੇ ਐਮਐਲਏ ਨੀਨਾ ਮਿੱਤਲ ਹੈ, ਉਹ ਵੀ ਲੁੱਟ ਰਹੀ ਹੈ। ਤੇ ਇਹ ਤਾਂ ਦੇਖੋ, ਇੱਕ ਪਿੰਡ ਦਾ ਕਰੋੜਾਂ ਦਾ ਘਪਲਾ ਹੈ, 30-35 ਕਰੋੜ ਦਾ ਘਪਲਾ ਇੱਕ ਪਿੰਡ ਦਾ। ਤੇ ਅਸੀਂ ਇਹਦੇ 'ਚ ਵੀ ਲਿਖਿਆ ਵੀ ਹੋਰ ਵੀ ਕਾਫੀ ਇਹੋ ਜਿਹੇ ਪਿੰਡ ਨੇ ਜਿਨ੍ਹਾਂ ਕੋਲ, ਜਿਵੇਂ ਸੁਰਲ ਪਿੰਡ ਹੈ, ਹੋਰ ਕਾਫੀ ਪਿੰਡ ਨੇ ਜਿਨ੍ਹਾਂ ਕੋਲ ਪੰਚਾਇਤ ਕੋਲ ਪੈਸਾ ਪਿਆ, ਤੇ ਉਹਦੇ 'ਚ ਵੀ ਘਪਲੇ ਨਿਕਲਣਗੇ। ਇਹਦੀ ਅਸੀਂ ਜਦੋਂ ਇਹ ਵਿਜੀਲੈਂਸ ਜਾਂਚ ਕਰੇਗੀ, ਅਗਰ ਨੀਨਾ ਮਿੱਤਲ ਤੁਹਾਨੂੰ ਇਹ ਕਹੇਗੀ ਮੇਰਾ ਤਾਂ ਕੋਈ ਰੋਲ ਨਹੀਂ ਹੈ, ਸਾਡੀ ਸਰਕਾਰ ਨੇ ਪਰਚਾ ਦਰਜ ਕੀਤਾ, ਉਹਨੇ ਤੁਸੀਂ ਸਵਾਲ ਕਰੋਗੇ ਤਾਂ ਉਹ ਇਹ ਕਹੇਗੀ। ਅਗਰ ਤੁਸੀਂ ਇਹਦੇ ਵਿੱਚ ਇਨਵੋਲਵ ਨਹੀਂ ਹੋ ਤਾਂ ਫਿਰ ਤੁਹਾਨੂੰ ਵੀ ਪਤਾ ਹੈ, ਨੀਨਾ ਮਿੱਤਲ ਜੀ ਨੂੰ ਮੈਂ ਕਹਿ ਰਿਹਾ ਵੀ ਤੁਹਾਨੂੰ ਵੀ ਪਤਾ ਹੈ ਵੀ ਇਹਦੇ 'ਚ ਸਾਰਾ ਰੋਲ ਹਰਦਿਆਲ ਦਾ, ਤੇ ਹਰਦਿਆਲ ਤੇ ਵੀ ਪਰਚਾ ਦਰਜ ਕਰਾਓ, ਫਿਰ ਅਸੀਂ ਮੰਨਾਂਗੇ ਤੁਹਾਡਾ ਕੋਈ ਰੋਲ ਨਹੀਂ ਹੈ। ਹੁਣ ਅੱਗੇ ਤੁਸੀਂ ਜੋ ਵੀ ਸਵਾਲ ਪੁੱਛ ਸਕਦੇ ਹੋ।
ਇਹ ਇਲੈਕਸ਼ਨ ਜਿਹੜਾ ਨਜ਼ਦੀਕ ਆ ਰਿਹਾ, 1.5 ਸਾਲ ਰਹਿ ਗਿਆ, ਉਹਦੇ ਕਰਕੇ ਹੀ ਇਹ ਤੁਸੀਂ ਇਸ ਗੱਲ ਨੂੰ ਜ਼ਿਆਦਾ ਹਾਈਲਾਈਟ ਕਰ ਰਹੇ ਹੋ ਜਾਂ ਘਪਲੇ ਕਰਕੇ ਕਰ ਰਹੇ ਹੋ?
ਨਹੀਂ, ਤੁਸੀਂ 1.5 ਸਾਲ ਤਾਂ ਰਹਿ ਗਿਆ, ਅਸੀਂ ਤਾਂ 1.5 ਸਾਲ ਅਜੇ ਸਰਕਾਰ ਨੂੰ ਪਰਚਾ ਤਾਂ ਕੱਲ੍ਹ ਦਰਜ ਹੋਇਆ ਨਾ, ਗੱਲ ਤਾਂ ਕਾਫੀ ਟਾਈਮ ਤੋਂ ਚੱਲ ਰਹੀ ਸੀ। ਇਹ ਨੀਨਾ ਮਿੱਤਲ ਵੀ ਕਹਿ ਰਹੇ, ਅਸੀਂ ਵੀ ਕਹਿੰਦੇ ਸੀ ਵੀ ਸਰਕਾਰ ਹੀ ਜਦ ਉਹਦੀ ਆ ਗਈ। ਤੇ ਤੁਹਾਡੇ ਸਾਹਮਣੇ ਮੈਂ ਜਦੋਂ ਅਜੇ 2022 ਦਾ ਇਲੈਕਸ਼ਨ ਲੜਿਆ ਸੀਗਾ, ਪ੍ਰੈਸ ਕਾਨਫਰੰਸ ਕਰਕੇ ਮੈਂ ਹਰਦਿਆਲ ਦੇ ਖਿਲਾਫ, ਤੁਹਾਨੂੰ ਯਾਦ ਹੋਏਗਾ ਸਾਰਿਆਂ ਨੂੰ, ਮੈਂ ਵਿਜੀਲੈਂਸ ਨੂੰ ਦਰਖਾਸਤ ਦਿੱਤੀ ਸੀਗੀ ਵੀ ਇਹਦੀ ਜਾਇਦਾਦ ਦੀ ਜਾਂਚ ਕੀਤੀ ਜਾਵੇ, ਇਹਦੇ ਪੈਟਰੋਲ ਪੰਪ ਹੋਰ ਇਹ ਉਹ ਕਿੱਥੋਂ ਕਿੱਥੋਂ ਪੈਸਾ ਆਇਆ, ਇਹਦੇ ਕੋਲ ਕਿੰਨੀ ਜਾਇਦਾਦ ਹੈ। ਅਤੇ ਉਹ ਮੈਂ ਉਹਦੀ ਕੋਈ ਅਜੇ ਤੱਕ ਕੋਈ ਜਾਂਚ ਨਹੀਂ ਹੋਈ। ਮੈਂ ਜਦੋਂ ਦਿੱਤੀ ਹੈ, ਮੈਂ ਤਾਂ ਅਗਲੇ ਦਿਨ ਹੀ ਪ੍ਰੈਸ ਕਾਨਫਰੰਸ ਕਰਤੀ ਥੋੜ੍ਹੇ ਦਿਨਾਂ 'ਚ ਹੀ। ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਹਾਂ ਵੀ ਇਹਦੀ ਹਰਦਿਆਲ ਨੇ ਲੁੱਟਿਆ ਇੱਥੇ ਅਤੇ ਇਹਦੀ ਜਾਇਦਾਦ ਦੀ ਵੀ ਜਾਂਚ ਕੀਤੀ ਜਾਵੇ, ਸਾਰਾ ਕੁਝ ਜਾਂਚ ਹੋਣੀ ਚਾਹੀਦੀ ਹੈ।
ਜੇ ਡਿਪਾਰਟਮੈਂਟ ਨਹੀਂ ਕਰਦਾ, ਸਰਕਾਰ ਨਹੀਂ ਕਰਦੀ, ਕੀ ਤੁਸੀਂ ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਜਾਓਗੇ, ਕੀ ਕਰੋਗੇ?
ਬਿਲਕੁਲ, ਅਸੀਂ ਮਾਨਯੋਗ ਹਾਈ ਕੋਰਟ 'ਚ ਵੀ ਜਾਵਾਂਗੇ ਅਤੇ ਅਸੀਂ ਸੜਕਾਂ 'ਤੇ ਧਰਨੇ ਵੀ ਲਾਵਾਂਗੇ, ਇਹ ਪੂਰਾ ਕਰਾਂਗੇ। ਬਾਕੀ ਸਾਡੇ 'ਚ ਨਲਾਸ ਖੁਰਦ ਦੇ ਫੌਜੀ ਸਾਹਿਬ ਹੋਰ ਆਏ ਹੋਏ ਨੇ, ਇਹ ਵੀ ਤੁਹਾਨੂੰ ਦੱਸਣਗੇ ਵੀ ਕਿਵੇਂ ਘਪਲਾ ਹੋਇਆ, ਕੀ ਕੀਤਾ, ਕੀ ਨਹੀਂ ਹੋਇਆ। ਦੱਸੋ ਜੀ ਫੌਜੀ ਸਾਹਿਬ।
ਮੇਰਾ ਨਾਮ ਅਮਰਿੰਦਰ ਸਿੰਘ ਹੈ, ਮੈਂ ਆਰਮੀ ਤੋਂ ਹੌਲਦਾਰ ਤੋਂ ਰਿਟਾਇਰ ਹਾਂ ਅਤੇ ਮੇਰੇ ਪਿੰਡ ਵਿੱਚ ਜਿਹੜਾ ਇਹ ਘਪਲਾ ਹੋਇਆ, ਅਸੀਂ ਜਿਹੜੇ ਫੌਜੀ ਹਾਂ, ਅਸੀਂ ਬਹੁਤ ਦੇਸ਼ ਭਗਤੀ ਨਾਲ ਜੁੜੇ ਹੋਏ ਹਾਂ, ਬਟ ਜਦ ਸਾਡੇ ਆਪਣੇ ਘਰ ਸੁਰੱਖਿਅਤ ਨਹੀਂ, ਅਸੀਂ ਦੂਸਰੇ ਦੇਸ਼ ਆਪਣੇ ਦੇਸ਼ ਦੀ ਰੱਖਿਆ ਕੀ ਕਰਾਂਗੇ? ਅਤੇ ਸਾਡੇ ਪਿੰਡ ਵਿੱਚ 33 ਕਰੋੜ ਦਾ ਘਪਲਾ ਜੋ ਮਾਨਯੋਗ ਹਾਈ ਕੋਰਟ ਦੇ ਨੇ ਕੱਢਿਆ ਕਿਹਾ ਏ, 33 ਕਰੋੜ ਦਾ ਘਪਲਾ ਹੋਇਆ, ਔਰ ਘਪਲਾ ਵੀ ਉਸ ਪੈਸੇ ਦਾ ਹੋਇਆ ਏ ਜਿਹਦੇ ਉੱਤੇ ਮਾਨਯੋਗ ਹਾਈ ਕੋਰਟ ਦੀ ਸਟੇਅ ਲੱਗੀ ਹੋਈ ਸੀਗੀ। ਅਤੇ ਮੇਰੇ ਭਾਈ, ਮੇਰੇ ਵੱਡੇ ਬ੍ਰਦਰ, ਮੇਰੇ ਵੱਡੇ ਭਰਾ ਭਾਈ ਸਾਹਿਬ ਇਸ ਜਿਹੜਾ ਘਪਲਾ ਏ 2019 ਤੋਂ RTI ਪਾ ਪਾ ਕੇ ਇਸਦੀ ਉਹ ਕਰਵਾ ਰਹੇ ਨੇ, ਮਤਲਬ ਜਾਂਚ ਕਰਵਾਉਣ ਵਾਸਤੇ ਕਹਿ ਰਹੇ ਸੀਗੇ, ਪਰ ਲਾਸਟ ਵਿੱਚ ਆ ਕੇ ਉਹਨਾਂ ਨੂੰ ਝੂਠੇ ਕੇਸ ਫਸਾ ਕੇ ਅੰਦਰ ਕਰਵਾ ਦਿੱਤਾ ਅਤੇ 2021 ਵਿੱਚ ਉਹਨਾਂ ਨੂੰ ਅੰਦਰ ਕਰਵਾ ਦਿੱਤਾ ਸੀਗਾ। ਉਸ ਤੋਂ ਬਾਅਦ ਫਿਰ 2022 ਵਿੱਚ ਮਾਨਯੋਗ ਹਾਈ ਕੋਰਟ ਵਿੱਚ ਰਿਟ ਪਾਈ ਸੀਗੀ, ਕੰਟੈਂਪਟ ਦਾ ਕੇਸ ਪਾਇਆ ਸੀਗਾ, ਕਿਉਂਕਿ ਇਹ ਸਿੱਧਾ ਸਾਦਾ ਕਾਨੂੰਨ ਨਾਲ ਖਿਲਵਾੜ ਸੀਗਾ। ਅਤੇ ਹੁਣ ਜਿਹੜੀ FIR ਦਰਜ ਹੋਈ ਆ, ਇਹਦੇ ਵਿੱਚ ਪੂਰੇ ਬੰਦਿਆਂ ਦੇ ਨਾਮ ਨਹੀਂ ਹੈਗੇ ਔਰ ਇਸ ਨਾਲ ਨਾਲੇ ਇਸ ਵਿੱਚ ਕਿਆ ਬਹੁਤ ਸਰਕਾਰੀ ਅਫਸਰ ਔਰ ਹੋਰ ਵੀ ਬੰਦੇ ਜੁੜੇ ਹੋਏ ਨੇ, ਜਿਨ੍ਹਾਂ ਦੇ ਉੱਪਰ ਕੋਈ ਕਾਰਵਾਈ ਓ ਨਹੀਂ ਹੋ ਰਹੀ ਹੈਗੀ। ਸਾਡੀ ਦਰਖਾਸਤ ਇਹੀ ਹੈ ਕਿ ਜਿਹੜੇ ਵੀ ਬੰਦੇ ਇਸ ਵਿੱਚ ਇੰਕਲੂਡ ਮੇਨ ਦੇਖੋ, ਮੇਨ ਪੰਚਾਇਤ ਦੇ ਸਾਈਨਾਂ ਨਾਲ ਪੈਸੇ ਨਿਕਲਦੇ ਨੇ, ਪੰਚਾਇਤ ਦੇ ਪੂਰੀ ਦੇ ਨਾਮ ਨਹੀਂ ਵਿੱਚ ਹੈਗੇ। ਕਾਫੀ ਬੰਦਿਆਂ ਦੇ ਤੁਸੀਂ FIR ਨੂੰ ਪੂਰੀ ਨੂੰ ਪੜ੍ਹੋਗੇ, ਪੂਰੀ ਪੰਚਾਇਤ ਦੇ ਵੀ ਨਾਮ ਨਹੀਂ ਹੈਗੇ ਵਿੱਚ। ਅਤੇ ਕਾਫੀ ਬੰਦਿਆਂ ਦੇ ਪੰਚਾਇਤ ਦੇ ਜਦ ਪੂਰੀ ਦੇ ਨਾਮ ਨਹੀਂ ਹੈਗੇ, ਤਾਂ ਉਸ ਤੋਂ ਇਲਾਵਾ ਕਾਫੀ, ਕਿਉਂਕਿ ਇਕੱਲਾ ਸਰਪੰਚ ਦੇ ਹੱਥ ਵਿੱਚ ਇੰਨੀ ਪਾਵਰ ਨਹੀਂ ਕਿ ਉਹ 33 ਕਰੋੜ ਰੁਪਇਆ ਕਢਵਾ ਲਵੇ। ਪੰਚਾਇਤ ਨੂੰ ਸਿਰਫ 25,000 ਦਾ ਹੀ ਹੱਕ ਹੈ ਕਿ 25,000 ਰੁਪਇਆ ਕਢਵਾ ਸਕਦਾ, ਉਸ ਤੋਂ ਜ਼ਿਆਦਾ ਨਹੀਂ ਕਢਵਾ ਸਕਦਾ। ਜਦੋਂ ਕਰੋੜਾਂ ਦਾ ਫੰਡ ਕੱਢਿਆ ਜਾ ਰਿਹਾ ਹੈ ਤਾਂ ਉਸ ਦੇ ਵਿੱਚ ਬਹੁਤ ਹੋਰ ਵੀ ਬੰਦੇ ਇੰਕਲੂਡ।